ਕਰਤਾ ਪੁਰਖ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਅੱਜ ਅਸੀਂ ਅਰਥ ਕਰਾਂਗੇ ਕਰਤਾ ਦੇ, ਤੇ ਇੱਕ ਓੰਕਾਰ ਸਤਨਾਮ ਦੇ ਅਰਥ ਅਸੀਂ ਕਰ ਚੁੱਕੇ ਹਾਂ, ਇੱਕ ਵਾਰੀ ਰਿਪੀਟ ਕਰਾਂਗੇ। ਇੱਕ ਓੰਕਾਰ, ਇੱਕ ਦੇ ਅਰਥ ਹਨ ਉਹ ਪ੍ਰਭੂ ਜੀ, ਇੱਕ ਮਾਲਕ ਦੀ ਜੋਤ ਜੋ ਮੇਰੇ ਸਰੀਰ ਦੇ ਹਰ ਕਣ ਦੀ, ਹਰ ਸੈੱਲ ਦੀ, ਜਦ ਤੱਕ ਉਸ ਦੀ ਹੋਂਦ ਹੈ, ਜਿੰਨਾ ਉਹਦਾ ਲਾਈਫ ਸਾਈਕਲ ਹੈ, ਤਦ ਤੱਕ ਉਸ ਦੀ ਰੱਛਾ ਰੱਖਦੇ ਨੇ। ਕੌਣ ਰੱਛਾ ਰੱਖਦੇ ਨੇ ਮੇਰੇ ਮਨਾ? ਓੰਕਾਰ ਦਾ ਅਰਥ ਆਏਗਾ, ਉਹ ਰੱਛਾ ਰੱਖਦੇ ਨੇ ਮੇਰੇ ਮਨਾ ਜਿਨ੍ਹਾਂ ਦੀ ਮੇਰੇ ਤਿੰਨੋਂ ਗੁਣਾਂ ਉੱਤੇ ਛਤਰ ਛਾਇਆ ਹੈ। Brahma, Vishnu, Mahesh. Brahma means mind, Vishnu means digestive system and Mahesh means reproductive organ. ਇਹ ਤਿੰਨ ਗੁਣ ਨੇ ਮੇਰੇ ਮਨਾ, ਇਹਦੇ ਉੱਤੇ ਪ੍ਰਮਾਤਮਾ ਦੀ ਛਤਰ ਛਾਇਆ ਹੈ। ਹੁਣ ਕਿਸ ਪਰਮਾਤਮਾ ਦੀ ਛਤਰ ਛਾਇਆ ਹੈ ਮੇਰੇ ਮਨਾ? ਉਸ ਪਰਮਾਤਮਾ ਦੀ ਛਤਰ ਛਾਇਆ ਹੈ ਮੇਰੇ ਮਨਾ। ਫਿਰ ਅਗਲਾ ਸ਼ਬਦ ਆਏਗਾ ਸਤਨਾਮ, ਜਿਹਦੀ ਹਮੇਸ਼ਾ ਤੋਂ ਤੇ ਹਮੇਸ਼ਾ ਲਈ ਤੇਰੇ ਅੰਦਰ ਯਾਦ ਬਣੀ ਰਹਿਣੀ ਚਾਹੀਦੀ ਹੈ ਮਾਇਆ ਵਿੱਚ ਰਹਿੰਦਿਆਂ ਹੋਇਆਂ। ਸਤਨਾਮ ਹਮੇਸ਼ਾ ਤੋਂ ਤੇ ਹਮੇਸ਼ਾ ਲਈ ਤੇਰੇ ਅੰਦਰ ਨਿਰਾਕਾਰ ਪ੍ਰਭੂ ਜੀ ਦੀ ਯਾਦ ਆ ਜਾਏ ਮਾਇਆ ਵਿੱਚ ਰਹਿੰਦਿਆਂ ਹੋਇਆਂ। ਹੁਣ ਅਗਲਾ ਸ਼ਬਦ ਆਉਂਦਾ ਕਰਤਾ। ਕਿਹਦੀ ਯਾਦ ਆ ਜਾਏ ਮੇਰੇ ਮਨਾ? ਮੈਨੂੰ ਆਪਣੇ ਅੰਦਰ ਆਪਣੇ ਰੱਬ ਨਾਲ ਏਦਾਂ ਗੱਲ ਕਰਨੀ, ਆਪਣੇ ਮਨ ਨਾਲ ਆਪ ਗੱਲ ਕਰਨੀ, ਮਨ ਨੂੰ ਸਮਝਾਉਣਾ, ਉਹਦੀ ਯਾਦ ਆ ਜਾਏ ਮਨਾ ਜੋ ਕਰਤਾ ਹੈ। ਹੁਣ ਕਰਤਾ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਅਸੀਂ ਆਪਣੇ ਰੱਬ ਨੂੰ ਪ੍ਰੇਸ ਕਰਦੇ ਹੋਏ ਬੋਲਣੇ, ਕਹਿੰਦੇ ਕਰਤਾ ਸਭ ਕੋ ਤੇਰਾ ਜੋਰ, ਐ ਮੇਰੇ ਮਾਲਕ ਤੂੰ ਕਰਤਾ ਹੈ, ਸ ਜੋ ਵੀ ਕੁਛ ਮੇਰੇ ਤੋਂ ਚੰਗਾ ਹੁੰਦਾ ਉਹ ਤੁਸੀਂ ਕਰਾਉਂਦੇ ਹੋ, ਤੇ ਜੋ ਵੀ ਕੁਛ ਮਾੜਾ ਹੁੰਦਾ ਜਦੋਂ ਮੈਂ ਤੁਹਾਨੂੰ ਵਿਸਾਰ ਦਿੰਦਾ ਨਾ ਤੇ ਉਦੋਂ ਮੇਰੇ ਤੋਂ ਮਾੜਾ ਹੋ ਜਾਂਦਾ। ਇਹ ਕਰਤਾ ਦੇ ਅਰਥ ਨੇ। ਜੋ ਵੀ ਕੁਛ ਚੰਗਾ ਹੁੰਦਾ ਮੇਰੇ ਮਨਾ ਉਹ ਮਾਲਕ ਆਪ ਕਿਰਪਾ ਕਰਕੇ ਮੇਰੇ ਅੰਦਰੋਂ ਆਪ ਹੀ ਕਰਦੇ ਨੇ। ਕਹਿੰਦੇ ਕਰਾਵਣ ਕਰਾਵਣ ਆਪੇ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਤੇ ਜੋ ਵੀ ਕੁਛ ਮਾੜਾ ਹੁੰਦਾ ਮੇਰੇ ਮਨਾ ਉਹ ਜਦੋਂ ਮੈਂ ਰੱਬ ਨੂੰ ਵਿਸਾਰ ਦਿੰਦਾ ਤਾਂ ਮੇਰੇ ਤੋਂ ਮਾੜਾ ਹੋ ਜਾਂਦਾ ਮੇਰੇ ਮਨਾ। ਫਿਰ ਲਾਈਨਸ ਗੁਰੂ ਗ੍ਰੰਥ ਸਾਹਿਬ ਜੀ ਤੋਂ ਬੋਲਿਆ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਐ ਮੇਰੇ ਮਾਲਕ ਤੂੰ ਕਰਤਾ ਹੈ, ਤੂੰ ਸਚਿਆਰ ਹੈ, ਮੇਰਾ ਸਾਈਂ ਹੈ ਤੂੰ, ਜੋ ਤੋ ਭਾਵੈ ਸੋਈ ਥੀਸੀ, ਜੋ ਤੈਨੂੰ ਭਾਉਂਦਾ ਨਾ ਉਹੀ ਹੁੰਦਾ ਮੇਰੇ ਮਾਲਕ, ਜੋ ਤੂੰ ਦੇ ਜੋ ਤੂੰ ਦਿੰਦਾ ਸੋਈ ਹਉ ਪਾਈ, ਉਹੀ ਮੈਨੂੰ ਦਾਤ ਮਿਲਦੀ ਹੈ ਜੋ ਤੂੰ ਦਿੰਦਾ, ਹੋਰ ਮੈਨੂੰ ਕੋਈ ਨਹੀਂ ਹੈਗਾ ਦੁਨੀਆ ਤੇ ਜਿਹੜਾ ਦੇ ਜੇ।
ਅੱਗੇ ਪੰਕਤੀ ਆਉਂਦੀ ਹੈ, ਕਹਿੰਦੇ ਕਰਤਾ ਮਨ ਵਸਾਇਆ। ਐ ਮੇਰੇ ਮਨਾ, ਜਦੋਂ ਤੂੰ ਕਰਤੇ ਨੂੰ ਆਪਣੇ ਮਨ, ਤੇਰੇ ਮਨਾ, ਜਦੋਂ ਤੂੰ ਕਰਤੇ ਨੂੰ ਆਪਣੇ ਮਨ ਵਿੱਚ ਵਸਾ ਲਿਆ ਨਾ, ਆਪਣੇ ਅੰਦਰ ਵਸਾ ਲਿਆ, ਜਨਮ ਕਾ ਫਲ ਪਾਇਆ, ਫਿਰ ਤੇਰਾ ਜਨਮ ਜਿਹੜਾ ਹੈ ਨਾ ਉਹ ਸਫਲ ਹੋ ਗਿਆ। ਫਿਰ ਤੈਨੂੰ ਰੱਬ ਨੇ ਦਾਤ ਦੇਤੀ, ਇਸ ਜਨਮ ਵਿੱਚ ਰੱਬ ਨੇ ਤੈਨੂੰ ਨਿਸ਼ਾਨੀ ਦੇਤੀ ਕਿ ਉਹਨੇ ਤੈਨੂੰ ਅੰਗੀਕਾਰ ਕਰ ਲਿਆ। ਫਿਰ ਅਗਲਾ ਸ਼ਬਦ ਆਉਂਦਾ, ਹਰ ਜੀਉ ਤੂੰ ਕਰਤਾ ਕਰਤਾਰ। ਕਹਿੰਦੇ ਐ ਮੇਰੇ ਮਾਲਕ, ਤੂੰ ਕਰਤਾ ਹੈ, ਤੂੰ ਹੀ ਕਰਤਾਰ ਹੈ, ਜਿਉ ਭਾਵੈ ਤਿਉ ਰਾਖ ਤੂੰ, ਹਰ ਨਾਮ ਮਿਲੈ ਆਚਾਰ। ਕਹਿੰਦੇ ਜਿਵੇਂ ਤੈਨੂੰ ਭਾਉਂਦਾ ਨਾ ਐ ਕਰਤਾ, ਤੂੰ ਮੈਨੂੰ ਉਵੇਂ ਜ਼ਿਕਰ ਹੀ ਰੱਖ, ਠੀਕ ਹੈ। ਹਰ ਨਾਮ ਮਿਲੈ ਆਚਾਰ, ਮੈਨੂੰ ਤੇਰੀ ਯਾਦ ਹਮੇਸ਼ਾ ਲਈ ਦੇ ਦੇ ਤਾਂ ਕਿ ਮੈਂ ਸਭ ਕੁਝ ਕਰਦੇ ਹੋਇਆਂ ਤੈਨੂੰ ਆਪਣੇ ਅੰਦਰੋਂ ਦੇਖ ਸਕਾਂ। ਬਸ ਇਹੀ ਮੈਨੂੰ ਆਪਣੇ ਜੀਵਨ ਵਿੱਚ ਲਾਈਫ ਸਟਾਈਲ ਇਹ ਜਾਂਚ ਚਾਹੀਦੀ ਹੈ। ਤੇ ਇੱਦਾਂ ਕਰਕੇ ਕਰਤੇ ਨਾਲ ਵੀ ਆਪਣੇ ਮਨ ਨੂੰ ਸੰਬੋਧਿਤ ਕਰਨਾ। ਦੁਬਾਰਾ ਤੋਂ ਕਰਾਂਗੇ, ਇੱਕ ਓੰਕਾਰ ਸਤਨਾਮ ਕਰਤਾ ਪ੍ਰਭੂ ਜੀ, ਇੱਕ ਮਾਲਕ ਦੀ ਜੋਤ ਜੋ ਮੇਰੇ ਸਰੀਰ ਦੇ ਹਰ ਕਣ ਦੀ ਜਦ ਤੱਕ ਉਸ ਦੀ ਹੋਂਦ ਹੈ ਤਦ ਤੱਕ ਉਸ ਦੀ ਰੱਖਿਆ ਰੱਖਦੇ ਨੇ। ਪ੍ਰਭੂ ਜੀ ਦੀ ਮੇਰੇ ਤਿੰਨੋਂ ਗੁਣਾਂ ਉੱਤੇ ਛਤਰ ਛਾਇਆ ਹੈ, Brahma, Vishnu, Mahesh. Brahma means mind, Vishnu means ਨਭ and Mahesh means reproductive organs. ਫਿਰ ਸਤਨਾਮ ਹਮੇਸ਼ਾ ਤੋਂ ਤੇ ਹਮੇਸ਼ਾ ਲਈ ਤੇਰੇ ਅੰਦਰ ਨਿਰਾਕਾਰ ਪ੍ਰਭੂ ਜੀ ਦੀ ਯਾਦ ਆ ਜਾਣੀ ਚਾਹੀਦੀ ਹੈ। ਮੇਰੇ ਮਨਾ ਕਰਤਾ, ਮੇਰੇ ਮਨਾ ਤੈਨੂੰ ਪਤਾ ਕਿਹਦੀ ਯਾਦ ਆ ਜਾਣੀ ਚਾਹੀਦੀ?
ਕਰਤਾ ਪੁਰਖ।
ਉਸ ਕਰਤੇ ਦੀ ਯਾਦ ਆ ਜਾਣੀ ਚਾਹੀਦੀ ਜੋ ਸਭ ਕੁਝ ਕਰਦਾ ਹੈ ਤੇਰੇ ਅੰਦਰੋਂ। ਉਹਨੂੰ ਕਰਦਾ ਹੋਇਆ ਦੇਖ, ਜੋ ਵੀ ਕੁਝ ਚੰਗਾ ਹੁੰਦਾ ਨਾ ਮੇਰੇ ਮਨਾ, ਉਹ ਰੱਬ ਆਪ ਕਰਾਉਂਦੇ ਨੇ। ਜੋ ਵੀ ਕੁਝ ਮਾੜਾ ਹੁੰਦਾ ਨਾ, ਜਦੋਂ ਤੂੰ ਰੱਬ ਨੂੰ ਵਿਸਾਰ ਦਿੰਦਾ ਤਾਂ ਮਾੜਾ ਹੁੰਦਾ ਹੈ। ਕਰਤਾ ਸਭ ਕੋ ਤੇਰਾ ਜੋਰ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਐਦਾਂ ਆਪਣੇ ਰੱਬ ਨਾਲ ਗੱਲ ਕਰਨੀ।